Welcome my new vlog. So good morning everyone, welcome back to our new vlog. Guys, ਕਰਦੇ ਹਾਂ ਸਵੇਰੇ ਸਵੇਰੇ ਵਲੌਗ ਦੀ ਸਟਾਰਟਿੰਗ ਤੇ ਅੱਜ ਹੈ Sunday special day. Sunday special day ਤਾਂ ਹੁੰਦਾ ਕਿ ਇਸ ਦਿਨ ਅਸੀਂ ਰੋਟੀ ਘੱਟ ਬਣਾਈ ਦੀ ਹੈ ਤੇ ਲੱਲਾ ਪੱਬਾ ਜਿਵੇਂ ਸੈਂਡਵਿਚ ਵਗੈਰਾ ਇਹੀ ਬਣਦੇ ਨੇ ਸਾਡੇ ਘਰੇ ਸੰਡੇ ਨੂੰ ਗਾਇਸ। ਤੇ ਸੋ ਅੰਦਰ ਸਭ ਦੀ ਫਰਮਾਇਸ਼ ਆਈ ਹੈ ਕਿ ਸਾਡੇ ਲਈ ਸੈਂਡਵਿਚ ਬਣਾਓ, ਤੇ ਮੈਂ ਆਪਣੇ ਲਈ ਵੀ ਬਣਾ ਰਹੀ ਹਾਂ ਤੇ ਗੁੜੀਆ ਦੇ ਲਈ ਵੀ ਬਣਾ ਰਹੀ ਹਾਂ। ਮਿਓਨੀਜ਼ ਵਗੈਰਾ ਲਗਾਈ ਪਈ ਹੈ ਗਾਇਸ, ਠੀਕ ਹੈ। ਤੇ ਹੁਣ ਆਪਾਂ ਸੈਂਡਵਿਚ ਤਾਂ ਮੈਂ ਤੁਹਾਨੂੰ ਬੜੀ ਵਾਰੀ ਬਣਾ ਕੇ ਗਾਇਸ ਦਿਖਾਏ ਹੋਏ ਨੇ, ਹਨਾ। ਸੰਡੇ ਇਹਦੀ ਸੈਂਡਵਿਚ ਦੀ ਰੈਸਿਪੀ ਸੋ ਉਹਨਾਂ ਲਈ ਵਧੀਆ ਵਾ ਜਿਹੜੇ ਕਿ ਹੁਣ ਮੇਰੇ ਨਾਲ ਜੁਆਇਨ ਹੋ ਰਹੇ ਨੇ, ਨਵੇਂ ਮੇਰੇ ਸਬਸਕ੍ਰਾਈਬਰ। ਮੇਰੇ ਸਬਸਕ੍ਰਾਈਬਰ ਦਿਨ ਪੇ ਦਿਨ ਜਿਹੜੇ ਨਵੇਂ ਜੁੜਦੇ ਨੇ ਨਾ, ਇਹ ਉਹਨਾਂ ਲਈ ਹੈ। ਸੋ ਉਹ ਦੇਖਣ, ਕਿਉਂਕਿ ਕਈ ਵਾਰੀ ਉਹ ਪੁਰਾਣੇ ਵਲੋਗ ਨਹੀਂ ਦੇਖਦੇ ਖੋਲ ਕੇ, ਸੋ ਉਹ ਮੇਰੇ ਵਲੋਗ ਦੇਖਣ। ਸੁਨੈਨਾ ਦਾ ਸੰਡੇ ਸਪੈਸ਼ਲ ਡੇ ਸੈਂਡਵਿਚ। ਸੋ ਇਹਦੇ ਲਈ ਮੈਂ ਗਾਇਜ਼ ਮਿਓਨੀਜ਼ ਵਗੈਰਾ, ਠੀਕ ਹੈ, ਤੰਦੂਰੀ ਮਿਓਨੀਜ਼ ਵਗੈਰਾ ਇਹ ਸਾਰੀ ਲਗਾਨੀ ਆ ਸੈਂਡਵਿਚ ਦੇ ਲਈ, ਤੇ ਇਹਦੇ ਨਾਲ ਥੋੜਾ ਟੇਸਟ ਵਧੀਆ ਬਣ ਜਾਂਦਾ। ਮਲਾਈ ਵਗੈਰਾ ਨਹੀਂ ਮੈਂ ਲਗਾਉਂਦੀ ਗਾਇਜ਼, ਠੀਕ ਹੈ। ਆਪਾਂ ਇਹ ਲਗਾ ਲਿਆ ਤੇ ਇਹਦੇ ਲਈ ਮੈਂ ਚੀਜ਼ ਵਗੈਰਾ ਪਾਵਾਂਗੀ, ਮੱਖਣ ਹੈ ਤੇ ਸਿੰਪਲ ਸੋਬਰ ਹੀ ਬਣਾਵਾਂਗੀ। ਸਵੀਟ ਕੋਰਨ ਮੰਗਾਏ ਆ ਤੇ ਬਸ ਆ ਮਿਓਨੀਜ਼ਾਂ ਵਗੈਰਾ ਸੀ, ਸੋ ਇਹਦੇ ਨਾਲ ਹੀ ਬਣਾਵਾਂਗੀ ਅੱਜ ਮੈਂ ਸੈਂਡਵਿਚ। ਗਾਇਜ਼, ਲੱਗਦੇ ਸਵਾਦ ਨੇ ਜਦੋਂ ਬਣੇ ਹੋਣ ਨਾ ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ ਗਾਇਜ਼। ਤੇ ਸਿੰਪਲ ਹੀ ਬਣਾਵਾਂਗੀ ਮੈਂ ਸੈਂਡਵਿਚ, ਸਿਰਫ ਪਿਆਜ਼ ਔਰ ਸਵੀਟ ਕੋਰਨ ਤੇ ਚੀਜ਼ ਵਗੈਰਾ ਪਾ ਕੇ, ਪੀਜ਼ਾ ਚੀਜ਼ ਪਾ ਕੇ, ਸਿੰਪਲ ਸੋਬਰ, ਜੋ ਕਿ ਗੁੜੀਆ ਨੂੰ ਬਹੁਤ ਹੀ ਜ਼ਿਆਦਾ ਪਸੰਦ ਨੇ ਤੇ ਪਸੰਦ ਤਾਂ ਮੈਨੂੰ ਵੀ ਬਹੁਤ ਜ਼ਿਆਦਾ, ਸਾਰੇ ਖੁਸ਼ ਹੋ ਕੇ ਖਾਂਦੇ ਆ ਸੈਂਡਵਿਚ। ਤੇ ਉਹਦੇ ਲਈ ਮੈਂ ਫਟਾਫਟ ਹੀ ਪਿਆਜ਼ ਵਗੈਰਾ ਕਰ ਦਾਂਗੀ। ਤੇ ਠੰਡ ਵੈਸੇ ਘਟ ਗਈ ਹੈ ਗਾਇਜ਼ ਪਹਿਲੇ ਨਾਲੋਂ। ਜੋ ਠਾਰੀ ਠਾਰੀ ਸੀ ਨਾ, ਮੈਂ ਕੈਪ ਇਸ ਲਈ ਲਈ ਹੈ, ਮੈਂ ਹੈਡ ਵਾਸ਼ ਕੀਤਾ ਅੱਜ ਤੇ ਫਿਰ ਮੈਨੂੰ ਠੰਡ ਲੱਗ ਰਹੀ ਸੀ ਤੇ ਵਾਲ ਸੁਕਾ ਕੇ ਫਿਰ ਮੈਂ ਫਟਾਫਟ ਕੈਪ ਕਰ ਲਈ ਸਿਰ ਦੇ ਉੱਪਰ ਗਾਇਜ਼। ਸੋਨੀਆ ਵੀ ਨਹੀਂ ਅੱਜ ਆਈ ਤੇ ਸੋ ਕੰਮ ਹੋ ਗਿਆ ਲੇਟ। ਤੇ ਅੱਜ ਮੈਂ ਫ੍ਰੀ ਹੋਈ ਹਾਂ, ਪਤਾ ਝਾੜੂ ਪੋਚਾ ਲਗਾ ਕੇ। ਵੈਸੇ ਤਾਂ ਮੈਂ ਝਾੜੂ ਪੋਚਾ ਹੀ ਰੱਖੀ ਹੋਈ ਹੈ, ਬਾਕੀ ਸਾਰਾ ਕੰਮ ਮੈਂ ਆਪ ਕਰਦੀ ਹਾਂ। ਦੋ ਵੱਜ ਗਏ ਸੀ ਮੈਨੂੰ, ਕਿਉਂਕਿ ਸਰਦੀ ਹੈ, ਸੰਡੇ ਨੂੰ ਫਿਰ ਲੇਟ ਉੱਠਦੇ ਸਾਰੇ, ਤੇ ਇਸ ਇਸ ਕਰਕੇ ਟਾਈਮ ਜ਼ਿਆਦਾ ਹੋ ਗਿਆ। ਕਿਚਨ ਦੇ ਭਾਂਡੇ ਵਗੈਰਾ ਹੋ ਜਾਂਦੇ ਆ, ਉਹ ਸਾਫ਼ ਕਰਦੇ ਕਰਦੇ ਲੱਗ ਗਿਆ ਟਾਈਮ।
ਰਾਤੀ ਮੰਗਾਏ ਸਵੀਟ ਕੋਰਨ ਤੇ ਬਸ ਸਵੀਟ ਕੋਰਨ ਆਉਣ ਦੀ ਦੇਰ ਆ। ਇੱਕ ਬ੍ਰੈਡ ਬ੍ਰੈਡ ਵੀ ਹੋਵੇ ਨਾ, ਬੱਚਿਆਂ ਦਾ ਫਿਰ ਮਨ ਕਰਦਾ ਅਸੀਂ ਸੈਂਡਵਿਚ ਖਾਣੇ ਹੀ ਖਾਣੇ ਹੈ। ਸੋ ਗਾਇਸ, ਆਪਾਂ ਇੱਥੇ ਲਗਾ ਲਈਏ ਹੈ ਪਿਆਜ਼ ਵਗੈਰਾ ਤੇ ਚੀਜ਼ ਵਗੈਰਾ ਲਗਾ ਲਈਏ। ਸਲਾਈਸ ਨਹੀਂ ਹੈਗੀ ਅੱਜ ਮੇਰੇ ਕੋਲ ਤੇ ਅੱਜ ਇਹੀ ਨੇ, ਠੀਕ ਹੈ। ਪੀਜ਼ਾ ਚੀਜ਼ ਹੀ ਸੀ ਅੱਜ। ਤੇ ਇਹਦੇ ਉੱਤੇ ਹਲਕਾ ਹਲਕਾ ਗਾਇਜ਼, ਪਹਿਲੇ ਮੈਂ ਸੋਸਸ ਵਗੈਰਾ ਲਗਾ ਕੇ, ਪਿਆਜ਼ ਵਗੈਰਾ ਲਗਾ ਕੇ, ਚੀਜ਼ ਲਗਾ ਲਈ, ਕੋਰਨ ਪਾ ਲਏ ਤੇ ਹੁਣ ਹਲਕਾ ਹਲਕਾ ਨਮਕ ਪਾ ਦਾਂਗੀ, ਠੀਕ ਹੈ। ਤੇ ਇੱਧਰ ਔਰਗੈਨੋ ਵਗੈਰਾ ਜ਼ਿਆਦਾ ਹੀ ਆ ਗਏ, ਠੀਕ ਹੈ। ਚਿੱਲੀ ਫਲੇਕਸ ਚਿੱਲੀ ਫਲੇਕਸ ਪਾਵਾਂਗੀ। ਇਹ ਗਾਇਜ਼ ਤੁਸੀਂ ਸੋਚਦੇ ਹੋਵੋਗੇ, ਇਹ ਮੇਰੇ ਨਵੇਂ ਸਬਸਕ੍ਰਾਈਬਰਾਂ ਲਈ ਹੈ, ਜਿਹੜੇ ਕਿ ਨਵੇਂ ਸਬਸਕ੍ਰਾਈਬਰ ਨੇ, ਜੁੜੇ ਹੋਏ ਨੇ ਮੇਰੇ ਨਾਲ, ਨਿੱਤ ਨਵੇਂ ਰੋਜ਼ ਸਬਸਕ੍ਰਾਈਬਰ ਜੁੜਦੇ ਨੇ, ਇਹ ਉਹਨਾਂ ਲਈ ਹੈ ਤੇ ਇਹ ਉਹ ਦੇਖਣ, ਕਿਉਂਕਿ ਕਈ ਵਾਰੀ ਪੁਰਾਣੀ ਵੀਡੀਓ ਨਹੀਂ ਵੀ ਸਰਚ ਹੁੰਦੀ, ਸੋ ਉਹ ਮੇਰੀ ਇਹ ਵੀਡੀਓ ਦੇਖਣ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਗ੍ਰਿਲ ਕਰਾਂਗੇ, ਇਹਨਾਂ ਨੂੰ, ਸੈਂਡਵਿਚ ਨੂੰ। ਹੁਣ ਕੈਮਰਾ ਆਪਾਂ ਕਰ ਲਈਏ ਆਪਣੇ ਸੈਂਡਵਿਚ ਦੀ ਉਹ ਗ੍ਰਿਲ ਮਸ਼ੀਨ ਦੀ ਤਰਫ, ਠੀਕ ਹੈ। ਇੱਥੇ ਆਪਾਂ ਗ੍ਰਿਲ ਰੱਖੀ ਹੋਈ ਹੈ ਗਾਇਜ਼, ਔਨ ਕਰਾਂਗੇ, ਮੱਖਣ ਲਗਾਵਾਂਗੇ ਵਿੱਚ, ਅਮੂਲ ਮੱਖਣ। ਇਹ ਵੀ ਦੱਸਿਓ ਕਿ ਸੈਂਡਵਿਚ ਦੇਖ ਕੇ ਕਿਹਦੇ ਕਿਹਦੇ ਮੂੰਹ 'ਚ ਪਾਣੀ ਆਏਗਾ। ਸੋ ਪਲੀਜ਼ ਕਮੈਂਟ ਫਾਸਟ ਤੇ ਸਕਿਪ ਨਾ ਕਰਿਓ guys, my new subscriber, skip ਨਾ ਕਰਿਓ, ਵੀਡੀਓ ਜ਼ਰੂਰ ਦੇਖਿਓ। ਸੋ ਆਪਾਂ ਗਾਇਜ਼ ਐਦਾਂ ਹੀ ਬਣਾਉਂਦੇ ਹਾਂ ਸੈਂਡਵਿਚ ਦੇ ਵਿੱਚ ਆਪਾਂ ਜੋ ਵੀ ਦਿਲ ਕਰਦਾ ਇਹਦੇ ਵਿੱਚ ਉਹੀ ਆਪਾਂ ਫਿਲ ਕਰ ਸਕਦੇ ਹਾਂ, ਉਹੀ ਖਾ ਸਕਦੇ ਹਾਂ। ਸੋ ਮੈਂ ਮੱਖਣ ਇਸੇ ਤਰ੍ਹਾਂ ਹੀ ਰੱਖਦੀ ਹਾਂ ਕਿਉਂਕਿ ਮੈਲਟ ਤਾਂ ਹੋ ਹੀ ਜਾਣਾ ਗਾਇਜ਼। ਮੱਖਣ ਇਸ ਤਰ੍ਹਾਂ ਰੱਖਣ ਨਾਲ ਮੈਲਟ ਤਾਂ ਹੋ ਹੀ ਜਾਣਾ ਗਾਇਜ਼, ਠੀਕ ਹੈ। ਹੁਣ ਆਪਾਂ ਗ੍ਰਿਲ ਔਨ ਕਰ ਦਿੱਤੀ ਹੈ, ਗ੍ਰਿਲ ਕਰ ਦਵਾਂਗੇ ਬੰਦ। ਸਿਰਫ ਦੋ ਮਿੰਟ ਵਿੱਚ ਸੈਂਡਵਿਚ ਬਣ ਕੇ ਰੈਡੀ।
ਸੋ ਇੱਥੇ ਗਾਇਸ ਸੈਂਡਵਿਚ ਬਣ ਚੁੱਕੇ ਨੇ, ਠੀਕ ਹੈ। ਆਪਾਂ ਹੁਣ ਗ੍ਰਿਲ ਵਿੱਚੋਂ ਕੱਢਾਂਗੇ ਸੈਂਡਵਿਚ। ਆ ਦੇਖੋ ਗਾਇਸ, ਵਾਓ, ਯਮੀ ਯਮੀ, ਵਾਹ ਜੀ ਵਾਹ। Sandwich special Sunday Sunday special sandwich. ਦੇਖੋ guys, Sunday special sandwich. Video like ਦੇ ਨਾਲ ਨਾਲ ਗਾਇਜ਼ ਹਾਈਪ ਵੀ ਕਰਿਆ ਕਰੋ ਜਰੂਰ। ਆਪਾਂ ਜੋ ਵੀ ਡੇਲੀ ਰੂਟੀਨ ਚ ਕਰਦੇ ਆ, ਸਭ ਤੁਹਾਨੂੰ ਦਿਖਾਉਂਦੇ ਆ ਗਾਇਜ਼, ਹਾਈਪ ਜਰੂਰ ਕਰਿਆ ਕਰੋ। ਤੇ ਹੁਣ ਆਪਾਂ ਸੋ ਇਹਨਾਂ ਨੂੰ ਕੱਟ ਦਵਾਂਗੇ ਇਸੇ ਤਰ੍ਹਾਂ, ਮੈਂ ਤੁਹਾਨੂੰ ਕੱਟ ਕੇ ਦਿਖਾਨੀ ਆ। ਸੋ ਦੇਖੋ ਗਾਇਜ਼, ਦੇਖੋ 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 ਕਿੰਨੇ ਵਧੀਆ ਬਣੇ ਆ, ਦੇਖੋ। ਸੋ ਇੱਕ ਆਪਾਂ ਦਿਖਾਣੇ ਵੇ ਤੁਹਾਨੂੰ, ਆ ਦੇਖੋ, ਆ ਦੇਖੋ ਬਣੇ ਨਾ। ਸੋ ਦੇਖੋ ਗਾਇਸ ਸੈਂਡਵਿਚ ਦੇਖੋ, ਲਾਜਵਾਬ ਬਣ ਕੇ ਰੈਡੀ ਹੋ ਗਏ ਨੇ। ਹੁਣ ਇਹ ਜਾਣਗੇ ਗੁੜੀਆ ਦੇ ਕੋਲ। ਦੇਖੋ ਗਾਇਸ, ਲਾਈਕ ਕਰਿਆ ਕਰੋ ਵੀਡੀਓ, ਚੈਨਲ ਵੀ ਸਬਸਕ੍ਰਾਈਬ ਕਰਿਆ ਕਰੋ guys. Yummy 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 sandwich.
ਯਾਰ ਥੱਕ ਗਿਆ ਆ ਤਾਂ ਦੇ।
ਹਾਂਜੀ, ਆ ਗਏ ਤੁਸੀਂ ਕ੍ਰਿਕਟ ਖੇਲ ਕੇ?
ਹੈਂਡ ਵਾਸ਼ ਕਰ ਲਈਏ। ਹੋਰ ਅੱਜ ਤਾਂ ਧੁੰਦ ਬੜੀ ਸੀ ਸਵੇਰੇ ਸਵੇਰੇ।
ਅੱਛਾ, ਹਾਂ, ਸਾਢੇ ਬਾਰਾਂ।
ਮੈਚ ਸ਼ੁਰੂ ਹੋਇਆ ਸਾਢੇ ਬਾਰਾਂ।
ਸਵੇਰੇ ਸਵੇਰੇ ਕੀ ਕਰਨਾ ਸੀ ਜਾ ਕੇ ਫਿਰ ਤੁਸੀਂ?
ਉਹ ਰੋਬਿਨ ਨੇ ਅੱਜ ਮਾਰੇ ਸਕੋਰ, ਛੱਕੇ ਮਾਰੇ ਨੇ ਬਹੁਤ।
ਸ਼ੋਰਟ ਉਹ ਤਾਂ ਮੈਨੂੰ ਪਤਾ ਹੀ ਹੈ, ਛੱਕਿਆਂ ਤੋਂ ਬਿਨਾਂ ਤਾਂ ਰੋਬਿਨ ਖੇਲਦਾ ਹੀ ਨਹੀਂ।
ਪੁੱਛ ਲਓ, ਪੁੱਛ ਲਓ ਉਹਨੂੰ।
ਹਾਂ ਰੋਬਿਨ, ਛੱਕੇ ਮਾਰੇ?
ਹੋਰ ਕੀ,
ਅੱਛਾ,
ਮਜ਼ਾ ਆਇਆ।
Good good good. And ਇੱਥੇ ਗਾਇਜ਼ ਆਪਾਂ ਜੋ ਆਪਾਂ ਨੂੰ ਮਿਲਿਆ ਸੀ ਨਾ ਸਕੀਮ ਦੇ ਨਾਲ, ਗਿਫਟ ਸਕੀਮ ਨਾਲ, ਸੋ ਉਹਦੇ ਵਿੱਚ ਆਪਾਂ ਕਰਕੇ ਦੇਖਦੇ ਹਾਂ ਵੀ ਕਿੱਦਾਂ ਦਾ ਲਸਣ ਅਦਰਕ, ਕਿਉਂਕਿ ਇਹ ਛੋਟੀ ਜਿਹੀ ਹੈ ਨਾ, ਇਹਦੇ ਵਿੱਚ ਸਿਰਫ ਲਸਣ ਅਦਰਕ ਹੋ ਗਿਆ ਜਾਂ ਥੋੜੀ ਚਟਨੀ ਬਣਾਉਣੀ ਹੋਈ, ਚਟਨੀ ਵਗੈਰਾ ਇੰਨੀ ਵਧੀਆ ਬਣੇਗੀ ਨਾ ਇਹਦੇ ਵਿੱਚ। ਤੇ ਹੁਣ ਮੈਂ ਇਹਦਾ ਮਹੂਰਤ ਕਰਨ ਲੱਗੀ ਆ, ਇਹਨੂੰ ਇਸਤੇਮਾਲ ਕਰੀਏ ਕਿੱਦਾਂ ਦੀ ਨਿਕਲਦੀ ਏ, ਤਾਰ ਲਗਾਈਏ ਇਹਦੀ।
ਲਓ ਜੀ ਗਾਇਸ, ਆਪਾਂ ਇੱਥੇ ਪਲੱਗ ਲਗਾ ਦਿੱਤਾ ਤੇ ਦੇਖੀਏ ਇਸਤੇਮਾਲ ਕਰਕੇ ਵੀ ਕਿੱਦਾਂ ਦੀ ਨਿਕਲਦੀ ਹੈ ਮਿਨੀ ਮਸ਼ੀਨ ਗ੍ਰਾਈਂਡਰ ਆਈ। ਤੇ ਆ ਇੱਥੇ ਇਹਨਾਂ ਨੇ ਛੋਟਾ ਜਿਹਾ ਬਟਨ ਦਿੱਤਾ ਗਾਇਸ, ਇਹਨੂੰ ਆਪਾਂ ਪ੍ਰੈਸ ਕਰਾਂਗੇ ਤੇ ਫਿਰ ਚੱਲੇਗੀ। ਇਹ ਵਿੱਚ ਥੋੜੀ ਬਹੁਤੀ ਚਟਨੀ ਬਣਾਉਣੀ ਹੋਈ ਹਨਾ, ਚਲਾ ਕੇ ਤਾਂ ਦੇਖੋ। ਆਏ ਵਾਹ! ਹੈਲੋ, ਇੱਕ ਮਿੰਟ ਇੱਧਰ ਆਇਓ। ਆ ਕੈਮਰਾ ਫੜੋ ਮਾੜਾ, ਮੈਂ ਚਲਾਣੀ ਹੈ ਮਸ਼ੀਨ। ਆ ਨਿਕਲਦੀ ਹੈ ਨਾ ਬਾਹਰ, ਫੜ ਕੇ ਰੱਖਣਾ ਪੈਣਾ ਤੁਹਾਨੂੰ ਕੈਮਰਾ।
ਲਿਆਓ।
ਦਿਖਾਓ, ਦੇਖੇ ਤਾਂ ਸਹੀ ਕਿੱਦਾਂ ਦੀ। ਇੱਕ ਮਿੰਟ, ਥੋੜਾ ਪਾਣੀ ਪਾਣਾ ਪੈਣਾ ਇਹਦੇ ਵਿੱਚ, ਰੁਕੋ।
ਹੂੰ ਦੇਖਾ, ਰੇਸਾ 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 ਨਹੀਂ ਨਾ।
ਰੇਸਾ ਦਿੰਦੀ ਹੈ।
वाओ, न्यू मिक्सर।
ਸੁੱਕਾ ਨਾ, ਥੋੜਾ ਜਿਹਾ ਪਾਣੀ ਮਿਕਸ ਕਰਨਾ ਪੈਣਾ।
ਹੂੰ।
ये क्या है? क्या बन रहा है?
ਅਦਰਕ ਲਸਣ।
ਚਾਚਾ ਰਵਿੰਦਰ।
ਆਵਾਜ਼ ਦੇਖੀ। ਹੋ ਗਿਆ। ਆ ਦੇਖੋ, ਨਿੱਕਾ ਜਿਹਾ ਬਟਨ ਲੱਗਾ ਹੋਇਆ ਤੇ ਆਵਾਜ਼ ਦੇਖੀ ਇਹਦੀ?
ਛੋਟਾ ਜਿਹਾ ਬਟਨ। ਲਓ ਜੀ।
ਉਹ ਪੇਸਟ ਬਣ ਗਿਆ, ਕਿੰਨਾ ਸੋਹਣਾ ਪੇਸਟ ਬਣ ਗਿਆ, ਦੇਖੋ।
ਹੂੰ।
ਮੰਨ ਗਈ, ਵਧੀਆ ਵਾ।
ਓਕੇ ਰਿਪੋਰਟ ਹੈ।
ਓਕੇ ਰਿਪੋਰਟ। ਹਾਂਜੀ, ਨੰਨੂ ਫਿਰ ਲੈ ਕੇ ਬੈਠ ਗਈ ਸਾਂਪ ਸੀੜੀ।
ਹੋ ਯਾਰ।
हाँ,
ਸਾਂਪ ਸੀੜੀ ਦੀ ਗੇਮ ਲੈ ਕੇ ਫਿਰ ਬੈਠ ਗਿਆ ਇਹ। ਇਹਨੂੰ ਇੰਨਾ ਚਸਕਾ ਪੈ ਚੁੱਕਾ ਨਾ ਗਾਇਸ ਸਾਂਪ ਸੀੜੀ ਗੇਮ ਦਾ।
अब तो मैं जीतूंगा।
वो देख, अब तो मैं ही जीतूंगा। पापा के साथ रोज इस टाइम बैठ जाती है ये, है ना नन्नू?
ਹੂੰ।
हाँ,
सो
सांप सीढ़ी खेलते, सांप सीढ़ी।
मेरे एक नया है।
ਹਾਂ, ਖੇਲੋ ਖੇਲੋ। ਕ੍ਰਿਕਟ ਖੇਲ ਕੇ ਹੈ ਥੋੜੀ ਥਕਾਵਟ ਜੀ ਹੋ ਗਈ ਹੈ ਨਾ ਤੁਹਾਨੂੰ?
ਹੋਰ ਬਹੁਤ।
ਉੱਥੇ ਧੁੰਦ ਵਗੈਰਾ ਹੈਗੀ ਸੀ ਕ੍ਰਿਕਟ ਦੇ
थक गया हूँ
ਹੂੰ, ਅੱਜ ਤਾਂ ਬਹੁਤ ਧੁੰਦ ਸੀ।
ਗਰਾਊਂਡ 'ਚ?
मैं, करूँगा।
ਇੱਥੇ ਤਾਂ ਹੈ ਨਹੀਂ ਸੀ, ਸਵੇਰੇ ਸਵੇਰੇ ਸੀ, ਨਾਲ ਹੀ ਉੱਡ ਗਈ ਸਾਰੀ ਅੱਠ ਵਜੇ ਤੱਕ।
ਬੜੀ ਧੁੰਦ ਸੀ ਉੱਥੇ ਤਾਂ। ਉੱਥੇ ਧੁੰਦ ਉੱਡੀ ਹੈ ਸਾਢੇ ਗਿਆਰਾਂ, ਪੌਣੇ ਬਾਰਾਂ।
ਅੱਛਾ, ਉਹੀ ਤਾਂ, ਇੱਥੇ ਧੁੱਪ ਨਿਕਲੀ ਹੋਈ ਸੀ।
एक मैं पट लेती थी।
ਪਿੰਡ ਵਿੱਚ ਹੋਣਾ ਵਾ, ਕਿੱਥੇ ਕਰਕੇ ਸੀ?
ਉਹ ਉੱਥੇ ਆ ਸਤਸੰਗ ਘਰ ਤੋਂ ਅੱਗੇ।
ਨਿਰੰਕਾਰੀ।
ਹੂੰ।
ਅੱਛਾ, ਚਲੋ, ਮਸਤ ਹੋਏ ਪਏ ਨੇ ਦੋਨੋਂ ਪਿਓ ਧੀ ਸਾਂਪ ਸੀੜੀ ਦੀ ਗੇਮ ਵਿੱਚ। ਚਲੋ ਠੀਕ ਹੈ, ਮੈਂ ਕਿਚਨ ਥੋੜਾ ਸਾਫ਼ ਕਰਨ ਵਾਲਾ ਵਾ ਤੇ ਆਪਾਂ ਨਹੀਂ, ਆਪਾਂ ਕਿਚਨ ਮੈਂ ਥੋੜਾ ਸਾਫ਼
ਨੰਨੂ ਬਾਈ ਗਾਇਸ ਕੋ ਨੰਨੂ ਉਹ ਕਰ ਦੇ।
वीडियो को वीडियो को लाइक करो, चैनल को सब्सक्राइब करो, बाय।
ਕਰ ਲਾਂ। ਚਲੋ ਗਾਇਜ਼, ਇਹਦੇ ਕਹੇ ਤੇ ਵੀ ਲਾਈਕ ਕਰਿਓ, ਨੰਨੂ ਦੇ ਕਹੇ ਤੇ। ਕੀ ਗੱਲ ਹੋਈ, ਜਿੱਤ ਗਈ?
चीटिंग चीटिंग करके जीत, ये चीटिंग करती है।
ਜਿੱਤ ਗਈ?
ये
ਚੀਟਿੰਗ ਨਹੀਂ ਕਰਦੀ, ਜਿੱਤ ਜਾਂਦੀ ਇਹ।
ये चीटिंग करके जीतती है।
ਆ ਨਹੀਂ, जीत जाती है।
ये
ਲੱਕ ਹੈ ਕਿਉਂ ਨੰਨੂ? ਲੱਕ ਬਹੁਤ ਤੇਜ਼ ਆ ਨੰਨੂ, ਹਰ ਵਾਰ ਜੀਤਦੀ ਹੈ,
जीत गई, मैं जीत गई, मैं जीत गई।
हर बार जीतती है ये, हर बार मोटो।
ये तो ना ये मेरे से चीटिंग करके जीत रही है। जब मेरी गेड़ी ऊपर जाती है ना तो इस ऐसे मुंह घुमा के फिर मेरी मेरी गेड़ी चलती है ये।
हाँ हाँ।
हाँ।
ਆਏ ਹਾਏ ਆਏ ਹਾਏ।
बस।
ਖਰੇ। ਚਲੋ ਮਸਤੀ ਕਰੋ ਤੁਸੀਂ, ਤੇ ਮੇਰਾ ਥੋੜਾ ਜਿਹਾ ਕਿਚਨ ਬਿਖਰਿਆ ਪਿਆ ਵਾ ਤੇ ਥੋੜਾ ਜਿਹਾ ਮੈਂ ਸਾਫ਼ ਕਰ ਲਾਂ, ਠੀਕ ਹੈ?
Okay okay okay.
ਹਾਂਜੀ ਗਾਇਜ਼, ਹੁਣ ਆਪਾਂ ਇਸੇ ਨਾਲ ਹੀ ਇਸ ਵਲੌਗ the and ਕਰਦੇ ਹਾਂ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਹਾਈਪ ਕਰਨਾ ਨਾ ਭੁੱਲਿਓ। ਤੇ ਹੁਣ ਮਿਲਦੇ ਹਾਂ ਤਾਂ ਆਪਾਂ ਤੁਹਾਨੂੰ ਵਧੀਆ ਨਵੀਂ ਪਿਆਰੀ ਜਿਹੀ ਇੱਕ ਹੋਰ ਵੀਡੀਓ ਦੇ ਨਾਲ। ਤੇ so guys, bye, take care, good bye.